ਹਰਪ੍ਰੀਤ ਸਿੰਘ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਅਜਿਹੀ ਸ਼ਬਦਾਵਲੀ ਵਰਤੀ ਤੇ ਜਿਸ ਤੋਂ ਬਾਅਦ ਹੁਣ ਸਿਆਸੀ ਘਮਸਾਨ ਜਿਹੜਾ ਕਿ ਅਕਾਲੀ ਦਲ ਦੇ ਵਿੱਚ ਮੱਚ ਗਿਆ ਹੈ। ਤੇ ਉੱਥੇ ਹੀ ਉਹਨਾਂ ਦਾ ਕਹਿਣਾ ਹੈ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਗੁਰਬਾਣੀ ਵੇਚ ਕੇ ਲੋਕਾਂ ਨੂੰ ਪੈਸੇ ਦਿੱਤੇ ਨੇ ਤੇ ਅਜਿਹੇ ਪੈਸੇ ਲੈ ਲੈਣੇ ਚਾਹੀਦੇ ਨੇ। ਤੇ ਜਿਸ ਦੇ ਦੌਰਾਨ ਹੁਣ ਦੱਸ ਦਈਏ ਕਿ ਵਿਨਰਜੀਤ ਦਾ ਬਿਆਨ ਸਾਹਮਣੇ ਆ ਰਿਹਾ ਹੈ। ਉਹਨਾਂ ਨੇ ਕਿਹਾ ਹੈ ਕਿ ਸਿੱਖ ਕੌਮ ਤੋਂ ਸਾਬਕਾ ਜਥੇਦਾਰ ਨੂੰ ਮਾਫੀ ਮੰਗਣੀ ਚਾਹੀਦੀ ਹੈ ਤੇ ਜਿਸ ਨੂੰ ਲੈ ਕੇ ਉਹਨਾਂ ਦਾ ਕਹਿਣਾ ਹੈ ਕਿ ਪਹਿਲਾਂ ਨੋਟਿਸ ਲੈਣਾ ਚਾਹੀਦਾ ਹੈ ਤੇ ਜਿਸ ਦੇ ਦੌਰਾਨ ਉਹਨਾਂ ਨੂੰ ਅਜਿਹੀ ਸ਼ਬਦਾਵਲੀ ਹੈ ਜਿਹੜੀ ਕਿ ਨਹੀਂ ਵਰਤਣੀ ਚਾਹੀਦੀ ਤੇ ਜਿਸ ਤੋਂ ਬਾਅਦ ਹੁਣ ਮਾਫੀ ਦੀ ਮੰਗ ਕੀਤੀ ਜਾ ਰਹੀ ਹੈ। ਹੋਰ ਕੀ ਕੁਝ ਕਹਿਣਾ ਉਹਨਾਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਕੱਲ ਦਾ ਗਿਆਨੀ ਹਰਪ੍ਰੀਤ ਸਿੰਘ ਜੀ ਦਾ ਇੱਕ ਬਿਆਨ ਆ ਰਿਹਾ ਹੈ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਗੁਰਬਾਣੀ ਵੇਚ ਕੇ ਪੈਸੇ ਦਿੱਤੇ। ਬੜੀ ਮੰਦਭਾਗੀ ਗੱਲ ਹੈ ਕਿ ਏਡੇ ਵੱਡੇ ਕੌਮ ਦੇ ਜਥੇਦਾਰ ਰਹੇ ਹੋਣ, ਸ਼੍ਰੀ ਅਕਾਲ ਤਖਤ ਸਾਹਿਬ ਨੂੰ ਇਹ ਜਥੇਦਾਰ ਰਹੇ ਹੋਣ ਤੇ ਉਹਨਾਂ ਦੇ ਮੂੰਹ ਚੋਂ ਇਹੋ ਜਿਹੀ ਸ਼ਬਦਾਵਲੀ ਸੁਣਨੀ ਪਵੇ ਤੇ ਇਸ ਤੋਂ ਮਾੜਾ ਕੋਈ ਸ਼ਬਦ ਨਹੀਂ ਹੋ ਸਕਦਾ। ਇੱਕ ਚੀਜ਼ ਦੇਖੋ ਕਿ ਗੁਰਬਾਣੀ ਨੂੰ ਕੋਈ ਬੰਦਾ ਦੁਨੀਆ 'ਚ ਨਾ ਖਰੀਦ ਸਕਦਾ ਤੇ ਨਾ ਹੀ ਗੁਰਬਾਣੀ ਨੂੰ ਕੋਈ ਦੁਨੀਆ 'ਚ ਬੰਦਾ ਵੇਚ ਸਕਦਾ। ਪਰ ਉਹਨਾਂ ਵੱਲੋਂ ਇਹ ਸ਼ਬਦ ਵਰਤਣੇ ਕਿ ਗੁਰਬਾਣੀ ਵੇਚ ਕੇ, ਗੁਰਬਾਣੀ ਵੇਚਣ ਦਾ ਤੁਸੀਂ ਇੱਥੇ ਇਹ ਕਹਿ ਸਕਦੇ ਹੋ ਕਿ ਗੁਰਬਾਣੀ ਦਾ ਪ੍ਰਸਾਰਨ ਕੀਤਾ, ਪਰ ਮੈਂ ਉਹਦੇ ਤੇ ਵੀ ਕਲੀਅਰ ਕਰਨੀ ਚਾਹੁੰਦਾ। ਤੁਸੀਂ ਹਰਪ੍ਰੀਤ ਸਿੰਘ ਜੀ, ਤੁਸੀਂ ਰਹੋ ਅਕਾਲ ਤਖਤ ਸਾਹਿਬ ਦੇ ਜਥੇਦਾਰ, ਇਹ ਦੁਨੀਆ 'ਚ ਕਲੀਅਰ ਕੀਤਾ, ਉਹਨਾਂ ਦੇ ਐਮਡੀ ਨੇ ਵੀ ਕੀਤਾ, ਪੀਟੀਸੀ ਦੇ ਐਮਡੀ ਨੇ ਵੀ ਕੀਤਾ, ਕਿਉਂਕਿ ਪੀਟੀਸੀ ਪ੍ਰਸਾਰਣ ਲੈਂਦਾ ਸੀ। ਉੱਥੇ ਇਹ ਗੱਲ ਬੋਲੀ ਗਈ ਕਿ ਪੀਟੀਸੀ ਜਿਹੜਾ ਹਰ ਸਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਪੈਸੇ ਦਿੰਦਾ ਰਿਹਾ, ਉਹ ਤੋਂ ਪੈਸੇ ਲੈਂਦਾ ਨਹੀਂ ਰਿਹਾ। ਇਹ ਗੱਲ ਕਲੀਅਰ ਹੋ ਚੁੱਕੀ ਹੈ ਇਹਦੇ। ਹਾਂ, ਹੁਣ ਜਿਹੜਾ ਤੁਸੀਂ ਸ਼ਬਦ ਬੋਲਿਆ ਕਿ ਗੁਰਬਾਣੀ ਵੇਚ ਕੇ, ਹੁਣ ਇਹ ਗੱਲ ਦਾ ਜਾਂ ਤਾਂ ਸਬੂਤ ਦਿਓ ਜਾਂ ਨੂੰ ਜਨਤਕ ਤੌਰ ਤੇ ਉਸ ਚੀਜ਼ ਦੀ ਮਾਫੀ ਮੰਗੋ ਕਿ ਮੇਰੇ ਤੋਂ ਗਲਤ ਕੀਤਾ ਗਿਆ। ਤੇ ਮੈਂ ਇਹ ਸਾਡੀਆਂ ਸਿੱਖ ਜਥੇਬੰਦੀਆਂ ਨੂੰ ਵੀ ਇਹ ਗੱਲ ਮੈਂ ਬੇਨਤੀ ਕਰੂੰਗਾ ਕਿ ਇਹਨਾਂ ਚੀਜ਼ਾਂ ਦਾ ਨੋਟਿਸ ਲਿਆ ਕਰੋ, ਕਿਉਂਕਿ ਗੁਰਬਾਣੀ ਨੂੰ ਵੇਚਣਾ ਤਾਂ ਮਤਲਬ ਇਹ ਅਸੀਂ ਕਿਸ ਚੀਜ਼ ਦੀ, ਇਹ ਇੱਕ ਤੋਹੀਨ ਹੀ ਹੈ ਇੱਕ ਤਰ੍ਹਾਂ ਦੀ। ਸੋ ਇਹੋ ਜਿਹੀਆਂ ਚੀਜ਼ਾਂ ਤੋਂ ਜਿਹੜੇ ਇਹੋ ਜਿਹੇ ਲੋਕ ਨੇ, ਇੰਨੀ ਬੁਖਲਾਹਟ ਦੇ ਵਿੱਚ ਤੁਸੀਂ ਰਾਜਨੀਤਿਕ 'ਚ ਇੰਨੇ ਲਿਪਤ ਹੋ ਗਏ ਹੋ ਕਿ ਤੁਸੀਂ ਇਹ ਭੁੱਲ ਗਏ ਕਿ ਮਰਿਆਦਾ ਕੀ ਹੁੰਦੀ ਹੈ। ਅਸੀਂ ਤਾਂ ਬਹੁਤ ਉਮੀਦਾਂ ਕਰਦੇ ਹਾਂ ਕਿ ਜਥੇਦਾਰ ਸਾਹਿਬਾਨ ਹਮੇਸ਼ਾ ਕੌਮ ਦੀ ਚੜ੍ਹਦੀ ਕਲਾ ਦੀ ਗੱਲ ਕਰਦੇ ਨੇ, ਪਰ ਇਹੋ ਜਿਹੇ ਸ਼ਬਦ ਤੁਹਾਡੇ ਮੂੰਹੋਂ ਸੁਣਨੇ ਜਿਹੜਾ ਬਹੁਤ ਹੀ ਦੁਖਦਾਈ ਤੇ ਮੰਦਭਾਗਾ ਹੈ, ਇਹਦੇ ਲਈ ਤੁਹਾਨੂੰ ਮਾਫੀ ਮੰਗਣੀ। ਕੱਲ ਦਾ ਗਿਆਨੀ ਹਰਪ੍ਰੀਤ ਸਿੰਘ ਜੀ ਦਾ ਇੱਕ ਬਿਆਨ ਆ ਰਿਹਾ ਹੈ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਗੁਰਬਾਣੀ ਵੇਚ ਕੇ ਪੈਸੇ ਦਿੱਤੇ। ਬੜੀ ਮੰਦਭਾਗੀ ਗੱਲ ਹੈ ਕਿ ਏਡੇ ਵੱਡੇ ਕੌਮ ਦੇ ਜਥੇਦਾਰ ਰਹੇ ਹੋਣ, ਸ਼੍ਰੀ ਅਕਾਲ ਤਖਤ ਸਾਹਿਬ ਨੂੰ ਇਹ ਜਥੇਦਾਰ ਰਹੇ ਹੋਣ ਤੇ ਉਹਨਾਂ ਦੇ ਮੂੰਹ ਚੋਂ ਇਹੋ ਜਿਹੀ ਸ਼ਬਦਾਵਲੀ ਸੁਣਨੀ ਪਵੇ ਤੇ ਇਸ ਤੋਂ ਮਾੜਾ ਕੋਈ ਸ਼ਬਦ ਨਹੀਂ ਹੋ ਸਕਦਾ। ਇੱਕ ਚੀਜ਼ ਦੇਖੋ ਕਿ ਗੁਰਬਾਣੀ ਨੂੰ ਕੋਈ ਬੰਦਾ ਦੁਨੀਆ 'ਚ ਨਾ ਖਰੀਦ ਸਕਦਾ ਤੇ ਨਾ ਹੀ ਗੁਰਬਾਣੀ ਨੂੰ ਕੋਈ ਦੁਨੀਆ 'ਚ ਬੰਦਾ ਵੇਚ ਸਕਦਾ। ਪਰ ਉਹਨਾਂ ਵੱਲੋਂ ਇਹ ਸ਼ਬਦ ਵਰਤਣੇ ਕਿ ਗੁਰਬਾਣੀ ਵੇਚ ਕੇ, ਗੁਰਬਾਣੀ ਵੇਚਣ ਦਾ ਤੁਸੀਂ ਇੱਥੇ ਇਹ ਕਹਿ ਸਕਦੇ ਹੋ ਕਿ ਗੁਰਬਾਣੀ ਦਾ ਪ੍ਰਸਾਰਨ ਕੀਤਾ, ਪਰ ਮੈਂ ਉਹਦੇ ਤੇ ਵੀ ਕਲੀਅਰ ਕਰਨੀ ਚਾਹੁੰਦਾ। ਤੁਸੀਂ ਹਰਪ੍ਰੀਤ ਸਿੰਘ ਜੀ, ਤੁਸੀਂ ਰਹੇ ਹੋ ਅਕਾਲ ਤਖਤ ਸਾਹਿਬ ਦੇ ਜਥੇਦਾਰ, ਇਹ ਦੁਨੀਆ 'ਚ ਕਲੀਅਰ ਕੀਤਾ, ਉਹਨਾਂ ਦੇ ਐਮਡੀ ਨੇ ਵੀ ਕੀਤਾ, ਪੀਟੀਸੀ ਦੇ ਐਮਡੀ ਨੇ ਵੀ ਕੀਤਾ, ਕਿਉਂਕਿ ਪੀਟੀਸੀ ਪ੍ਰਸਾਰਣ ਲੈਂਦਾ ਸੀ। ਉੱਥੇ ਇਹ ਗੱਲ ਬੋਲੀ ਗਈ ਕਿ ਪੀਟੀਸੀ ਜਿਹੜਾ ਹਰ ਸਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਪੈਸੇ ਦਿੰਦਾ ਰਿਹਾ, ਉਹ ਤੋਂ ਪੈਸੇ ਲੈਂਦਾ ਨਹੀਂ ਰਿਹਾ। ਇਹ ਗੱਲ ਕਲੀਅਰ ਹੋ ਚੁੱਕੀ ਹੈ ਇਹਦੇ। ਹਾਂ, ਹੁਣ ਜਿਹੜਾ ਤੁਸੀਂ ਸ਼ਬਦ ਬੋਲਿਆ ਕਿ ਗੁਰਬਾਣੀ ਵੇਚ ਕੇ, ਹੁਣ ਇਹ ਗੱਲ ਦਾ ਜਾਂ ਤਾਂ ਸਬੂਤ ਦਿਓ ਜਾਂ ਨੂੰ ਜਨਤਕ ਤੌਰ ਤੇ ਉਸ ਚੀਜ਼ ਦੀ ਮਾਫੀ ਮੰਗੋ ਕਿ ਮੇਰੇ ਤੋਂ ਗਲਤ ਕੀਤਾ ਗਿਆ। ਤੇ ਮੈਂ ਇਹ ਸਾਡੀਆਂ ਸਿੱਖ ਜਥੇਬੰਦੀਆਂ ਨੂੰ ਵੀ ਇਹ ਗੱਲ ਮੈਂ ਬੇਨਤੀ ਕਰੂੰਗਾ ਕਿ ਇਹਨਾਂ ਚੀਜ਼ਾਂ ਦਾ ਨੋਟਿਸ ਲਿਆ ਕਰੋ, ਕਿਉਂਕਿ ਗੁਰਬਾਣੀ ਨੂੰ ਵੇਚਣਾ ਤਾਂ ਮਤਲਬ ਇਹ ਅਸੀਂ ਕਿਸ ਚੀਜ਼ ਦੀ, ਇਹ ਇੱਕ ਤੋਹੀਨ ਹੀ ਹੈ ਇੱਕ ਤਰ੍ਹਾਂ ਦੀ। ਸੋ ਇਹੋ ਜਿਹੀਆਂ ਚੀਜ਼ਾਂ ਤੋਂ ਜਿਹੜੇ ਇਹੋ ਜਿਹੇ ਲੋਕ ਨੇ, ਇੰਨੀ ਬੁਖਲਾਹਟ ਦੇ ਵਿੱਚ ਤੁਸੀਂ ਰਾਜਨੀਤਿਕ 'ਚ ਇੰਨੇ ਲਿਪਤ ਹੋ ਗਏ ਹੋ ਕਿ ਤੁਸੀਂ ਇਹ ਭੁੱਲ ਗਏ ਕਿ ਮਰਿਆਦਾ ਕੀ ਹੁੰਦੀ ਹੈ। ਅਸੀਂ ਤਾਂ ਬਹੁਤ ਉਮੀਦਾਂ ਕਰਦੇ ਹਾਂ ਕਿ ਜਥੇਦਾਰ ਸਾਹਿਬਾਨ ਹਮੇਸ਼ਾ ਕੌਮ ਦੀ ਚੜ੍ਹਦੀ ਕਲਾ ਦੀ ਗੱਲ ਕਰਦੇ ਨੇ, ਪਰ ਇਹੋ ਜਿਹੇ ਸ਼ਬਦ ਤੁਹਾਡੇ ਮੂੰਹੋਂ ਸੁਣਨੇ ਜਿਹੜਾ ਬਹੁਤ ਹੀ ਦੁਖਦਾਈ ਤੇ ਮੰਦਭਾਗਾ ਹੈ, ਇਹਦੇ ਲਈ ਤੁਹਾਨੂੰ ਮਾਫੀ ਮੰਗਣੀ।